ਮੇਰੇ ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਸੁਣਾਓ, ਤੁਹਾਡਾ ਕੀ ਹਾਲ ਚਾਲ? ਚਲੋ ਜੀ, ਅੱਜ ਆਪਾਂ ਚੱਲੇ ਆਂ ਭੂਆ ਜੀ ਕੋਲ ਤੇ ਭੂਆ ਜੀ ਦਾ ਬੇਟਾ ਆਇਆ ਯੂ ਐਸ ਏ ਤੋਂ ਤੇ ਤੁਹਾਨੂੰ ਅੱਜ ਟੂਰ ਕਰਾਵਾਂਗੇ ਭੂਆ ਜੀ ਦੇ ਸਹੁਰਿਆਂ ਦਾ। ਤੇ ਸਾਡੀ ਸਾਰੀ ਫੈਮਿਲੀ ਹੁਣ ਹੋ ਗਈ ਹੈ ਤਿਆਰ। ਦੇਖੋ ਜੀ, ਸਵੇਰੇ ਸਵੇਰੇ ਨਾ ਭੱਜ ਭੱਜ ਕੇ ਕੰਮ ਨਿਬੇੜੇ ਆ, ਮੈਂ ਕਿਹਾ ਫੇਰ ਨਾ ਧੁੱਪ ਚੜ ਜਾਂਦੀ ਆ। ਫੇਰ ਵੀ ਮੱਲੋ ਮੱਲੀ ਨਾ ਗਿਆਰਾਂ ਵੱਜ ਗਏ ਨੇ, ਸਾਨੂੰ ਜਾਂਦੇ ਜਾਂਦਿਆਂ ਨੂੰ ਬਾਰਾਂ ਵੱਜ ਜਾਣੇ। ਇੰਨੀ ਜ਼ਿਆਦਾ ਸਿਖਰ ਦੁਪਹਿਰਾ ਹੋ ਜਾਣਾ, ਸਾਰਾ ਅੱਜ ਨਾ ਸਿਰ ਉੱਪਰ ਦੀ ਲੰਘੂਗਾ। ਦੇਖੋ ਜੀ, ਪਹਿਲਾਂ ਤਾਂ ਮੇਰੀਆਂ ਚੱਪਲਾਂ ਖੋ ਗਈਆਂ ਤੇ ਬਹੁਤ ਬਹੁਤ ਔਖੀਆਂ ਨਾ ਚੱਪਲਾਂ ਲੱਭੀਆਂ। ਉਧਰ ਨਾ ਮੈਂ ਨਾ ਲੈ ਕੇ ਆਈ ਸੀ ਸਲੀਪਰ ਜੇ, ਮੈਂ ਪਤਾ ਨਹੀਂ ਕਿੱਥੇ ਰੱਖ ਤੇ ਭੁੱਲ ਗਈ ਰੱਖ ਕੇ। ਫੇਰ ਮੈਂ ਸਾਰੀ ਲਵਾਰੀ ਪੱਟੀ, ਫੇਰ ਮੈਂ ਕਿਹਾ ਵੀ ਜੇ ਤਾਂ ਨਾ ਮਿਲੇ ਤਾਂ ਤਾਂ ਫੇਰ ਪੁਰਾਣੇ ਹੀ ਪਾ ਕੇ ਜਾਣਾ ਪੈਣਾ। ਦੇਖੋ ਜੀ, ਇੰਨਾ ਸ਼ੁਕਰ ਨਾ ਮੇਰੇ ਸਾ ਸਲੀਪਰ ਮਿਲ ਗਏ ਨੇ। ਇਹ ਹਲੇ ਮੈਂ ਇਕੱਲੇ ਲੈ ਕੇ ਆਈ ਹਾਂ। ਦੇਖੋ ਜੀ, ਸਲੀਪਰ ਇੰਨੇ ਹਲਕੇ ਆ ਨਾ, ਬਹੁਤ ਵਧੀਆ ਸਲੀਪਰ ਹੈ ਤੇ ਕਲਰ ਵੀ ਦੇਖੋ ਇਹਨਾਂ ਦਾ ਕਿੰਨਾ ਵਧੀਆ ਹੈ। ਦੇਖੋ, ਹੈਗੇ ਇਹ ਸਾਢੇ ਸੱਤ ਸੌ ਦੇ ਦਿੱਤੇ ਆ ਇਹ ਸਲੀਪਰ। ਉਹ ਕਹਿੰਦਾ, ਭੈਣ ਜੀ, ਜਦੋਂ ਤੁਸੀਂ ਇਹਨੂੰ ਪੈਰਾਂ ਦੇ ਵਿੱਚ ਪਾਉਂਗੇ ਨਾ, ਬਿਲਕੁਲ ਵੀ ਪਤਾ ਵੀ ਨਹੀਂ ਲੱਗਣਾ ਹੈਗਾ, ਇੰਨੀ ਹਲਕੀ ਚੱਪਲ ਹੈ। ਦੇਖੋ ਜੀ, ਨਾਲੇ ਭੋਰਾ ਵੀ ਸਲਿੱਪ ਨਹੀਂ ਕਰਦੀ ਹੈਗੀ ਤੇ ਮੈਨੂੰ ਬਹੁਤ ਵਧੀਆ ਲੱਗੀ ਇਹ ਗਰਮੀ ਦੇ ਦਿਨਾਂ ਦੇ ਵਿੱਚ, ਜਿਵੇਂ ਆਪਾਂ ਨੇ ਬਾਹਰ ਅੰਦਰ ਨੂੰ ਜਾਣਾ ਨਾ, ਉਹਦੇ ਵਾਸਤੇ ਬਹੁਤ ਵਧੀਆ। ਚਲੋ ਜੀ, ਹੁਣ ਆਪਾਂ ਚੱਲਦੇ ਆਂ। ਆ ਜਾ। ਕਿੰਨਾ ਸਿਖਰ ਦੁਪਹਿਰਾ ਹੋ ਗਿਆ,
ਲੱਗੂਗੀ ਝੰਡਾ।
ਕਿੰਨੀ ਠੰਡੀ ਠੰਡੀ ਹਵਾ ਚੱਲਦੀ, ਧੁੱਪ ਕਿੰਨੀ ਆ। ਅੰਦਰ ਏਸੀ ਚੱਲਦਾ ਤਾਂ ਅੰਦਰ ਬਿਲਕੁਲ ਵੀ ਨਹੀਂ ਪਤਾ ਲੱਗਦਾ ਹੈਗਾ ਵੀ ਗਰਮੀ ਹੈਗੀ ਆ। ਹੁਣ ਸਾਰਾ ਦੁਪਹਿਰਾ ਬਾਹਰ ਲੱਗੂਗਾ। ਚਲੋ ਜੀ, ਹੁਣ ਅਸੀਂ ਚੱਲਦੇ ਆਂ ਤੇ ਆਪਾਂ ਤੁਹਾਨੂੰ ਨਾ ਨਾਲ ਦੀ ਨਾਲ ਦਿਖਾਵਾਂਗੇ ਅੱਜ ਆਪਾਂ ਨੇ ਕਿੱਥੇ ਕਿੱਥੇ ਜਾਣਾ ਏ। ਤੇ ਅੱਜ ਅਸੀਂ ਚੱਲੇ ਆਂ ਖਮਾਣੋ ਵਾਲੀ ਸਾਈਡ ਤੇ ਉਧਰ ਸਾਡੇ ਨਾ ਰਿਸ਼ਤੇਦਾਰ ਵੀ ਬਹੁਤ ਜ਼ਿਆਦਾ ਨੇ ਉਧਰ ਤੇ ਸਬਸਕ੍ਰਾਈਬਰ ਭੈਣਾਂ ਵੀ ਬਹੁਤ ਜ਼ਿਆਦਾ ਨੇ। ਚਲੋ ਜੀ, ਹੁਣ ਆਪਾਂ ਚੱਲਦੇ ਆਂ, ਦੇਖਦੇ ਆ, ਪਤਾ ਨਹੀਂ ਸ਼ਾਮੇ ਹੋ ਜਾਣੀ ਆਉਂਦੇ ਆਉਂਦਿਆਂ ਨੂੰ, ਰਿਸ਼ਤੇਦਾਰੀਆਂ ਵੀ ਕਾਫੀ ਨੇ। ਚਲੋ ਬਈ, ਗੇਟ ਖੋਲ ਦੋ ਪਹਿਲਾਂ।
ਬਹਿ ਜਾ, ਬਹਿ ਜਾ, ਉਹਨੂੰ ਅੰਦਰ ਹੀ ਬਿਠਾ ਲੈਣਾ।
ਚਲੋ ਜੀ, ਆਪਾਂ ਹੁਣ ਲੈ ਲਈਏ ਫਰੂਟ। ਹੁਣ ਆਪਾਂ ਚੱਲੇ ਆ ਭੈਣ ਕੋਲ। ਪਹਿਲਾਂ ਵੀਰ ਜੀ ਨੂੰ ਆਪਾਂ ਮਿਲੇ ਆਏ ਆ। ਦੇਖੋ ਜੀ, ਇਹ ਆਪਾਂ ਪਹੁੰਚੇ ਹੋਏ ਆ ਹੁਣ ਖਮਾਣੋ ਸ਼ਹਿਰ। ਇਹ ਖਮਾਣੋ ਸ਼ਹਿਰ ਨਾਲ ਮੇਰੀਆਂ ਬਹੁਤ ਜ਼ਿਆਦਾ ਨਾ ਯਾਦਾਂ ਜੁੜੀਆਂ ਹੋਈਆਂ ਏ। ਛਾਵਾਂ ਦੇਖੋ ਕਿੰਨੀ ਵਧੀਆ, ਐਨ ਬੰਦੇ ਆਰਾਮ ਨਾਲ ਖੜੇ ਆ। ਇੱਥੇ ਉਹ ਹੁੰਦਾ ਤਾਂ ਗਾਂਧੀ ਡਾਕਟਰ ਦੀ ਦੁਕਾਨ ਹੁੰਦੀ ਸੀ ਉਰੇ।
ਮਗਰਲੇ ਪਾਸੇ ਹੀ ਜਾਣਾ, ਕਿੱਧਰਲੇ ਪਾਸੇ ਹੀ ਜਾਣਾ?
ਨਾ, ਉਹ ਮੰਡੀ ਕੰਨੀ ਨੂੰ ਜਾ ਹੋਊਗਾ ਹੁਣ।
ਮੂਹਰੇ ਜੀ ਕਾ ਮਗਰ ਜੀ?
ਮੂਹਰੇ ਝੂਠੀ ਮੈਂ ਕਹਿੰਦੀ ਹਾਂ, ਮੂਹਰਲੇ ਪਾਸੇ ਤਾਂ ਫਿਰ ਕਣਕ ਦੇ ਢੇਰ ਲੱਗੇ ਹੋਣਗੇ, ਪਿਛਲੇ ਪਾਸੇ ਹੀ ਠੀਕ ਆ, ਫੇਰ ਵੀ ਘੁੰਮ ਕੇ ਹੀ ਜਾਣਾ ਪੈਂਦਾ ਏ।
ਮਗਰ ਤੋਂ ਚੱਲਦੇ ਆ।
ਹੁਣ ਤਾਂ ਕਿਆ ਪਤਾ ਕਣਕ ਘੱਟੇ ਆਉਂਦੀ ਹੋਣੀ ਮੰਡੀ 'ਚ, ਤਾਂ ਜਾ ਕੇ ਪਤਾ ਲੱਗੂਗਾ। ਅੱਜ ਦਿਲ ਕਰਦਾ ਏ ਵੀ ਇੱਕ ਨਾ ਰਸ ਦਾ ਗਲਾਸ ਪੀਤਾ ਜਾਵੇ।
ਰਾਸਾ ਇੱਥੇ ਪੀ ਲਈ, ਬਥੇਰੇ ਰਸ ਵਾਲੇ ਮਿਲ ਜਾਣੇ।
ਹਾਂ, ਪਹਿਲਾਂ ਇੱਥੇ ਨਾ ਆਹ ਜਿਹੜੇ ਸਿੰਘ ਸਿਲਕ ਸਟੋਰ ਵਾਲੇ ਹੁੰਦੇ ਤੇ ਕੱਪੜਿਆਂ ਵਾਲੇ, ਇੰਨੇ ਜ਼ਿਆਦਾ ਮਸ਼ਹੂਰ ਤੇ ਮੈਂ ਜਦ ਵੀ ਇੱਥੋਂ ਕੱਪੜਾ ਖਰੀਦਣਾ ਨਾ, ਇਹਨਾਂ ਦੇ ਕੋਲੇ ਆਉਣਾ। ਆ ਗੋਤਿਆਂ ਦੀ ਦੁਕਾਨਾਂ ਤੇ ਹੁਣ ਇਹ ਤਾਂ ਜਮਾਂ ਹੀ ਨਾ ਨੀਵੀਆਂ ਹੋ ਗਈਆਂ ਜਮਾਂ ਹੀ। ਪਹਿਲਾਂ ਇਹ ਬਹੁਤ ਜ਼ਿਆਦਾ ਚੱਲਦੀਆਂ ਹੁੰਦੀਆਂ ਤੀਆਂ।
ਵੀ ਜਾਂਦੀਆਂ ਹੀ।
ਪਹਿਲਾਂ ਪਹਿਲਾਂ ਨਾ ਇਹ ਖਮਾਣੋ ਸ਼ਹਿਰ ਦੇ ਵਿੱਚ ਇਹ ਜ਼ਿਆਦਾ ਮਸ਼ਹੂਰ ਹੁੰਦੀਆਂ ਤੀਆਂ। ਜਦੋਂ ਵੀ ਕੋਈ ਵੀ ਸਮਾਨ ਖਰੀਦਣਾ ਨਾ, ਬਸ ਇੱਥੇ ਹੀ ਆਉਣਾ ਸੀ ਪਹਿਲਾਂ। ਛੁੱਟੀ ਹੋ ਗਈ ਹੁਣ ਸਕੂਲ ਨੂੰ।
ਵੀ ਗੰਨਾ ਜਾਵੇ, ਇੱਕ ਜਣਾ ਕੋਲੇ ਰਹਿੰਦਾ।
ਇਹਨੂੰ ਤਾਂ ਮੈਂ ਕਿਤੇ ਲੈ ਕੇ ਆਉਣਾ ਜਾਂ ਮਜਬੂਰੀ, ਨਹੀਂ ਤਾਂ ਮੈਂ ਲੈ ਕੇ ਨਹੀਂ ਆਉਂਦਾ ਇਹਨੂੰ ਨਾਲ, ਉਹਦਾ ਔਖਾ ਸਾਂਭਣਾ ਔਖਾ ਜੀ।
ਉਹ ਫਿਰ ਜਵਾਕ ਚੱਲ ਇੱਕ ਜਾਣਾ ਮੈਂ ਜਵਾਕ।
ਉਹ ਬਾਹਰ ਟੱਪਦਾ, ਉਹਦਾ ਮਿੰਟ ਨਹੀਂ ਛੱਡ ਸਕਦੇ ਇਕੱਲਾ ਉਹਨੂੰ, ਉਹੀ ਗੱਲ।
ਆ ਕਹਿੰਦਾ ਆਪੇ ਟੁੱਟ ਟੁੱਟ ਕੇ ਗਿਰੀ ਜਾਂਦੀਆਂ ਨੇ।
ਇੱਧਰ ਬਾਗਬਾਨੀ ਵੀ ਸੋਹਣੀ ਹੋਈ ਵੀ ਹੈ।
ਲੈ ਹਾਂ, ਐਕਣੇ ਉੱਪਰ ਜਾਂਦੀਆਂ ਸਭ ਉੱਪਰੀਆਂ ਪਈਆਂ।
ਹਾਂ, ਇਕਣੇ ਆ। ਹਾਂ, ਨਾਲੇ ਚੱਲ ਇੰਨੀ ਮਿਹਨਤ ਨਾਲ ਲਾਉਂਦੇ ਆ।
ਹਾਂ, ਇੰਨੇ ਪੈਸੇ ਦਿੱਤੇ ਆ।
ਇਹ ਲੱਗਦੇ ਚੀਕੂ ਕਿ ਨਹੀਂ?
ਹੂੰ, ਚੀਕੂ ਤਾਂ ਲੱਗਦੇ ਆ, ਕੋਈ ਕੋਈ ਥੋੜੇ ਬਹੁਤੇ ਲੱਗਦੇ ਆ, ਬਹੁਤੇ ਨਹੀਂ ਲੱਗਦੇ ਜਾਣੀ। ਹਾਂ, ਕੋਈ ਕੋਈ ਲੱਗਿਆ ਹੈ।
ਉਹ ਦੂਸਰਾ ਬਹੁਤ ਹੋਇਆ ਪਿਆ ਨੇ।
ਹੂੰ, ਸਵਾਰ ਦਾ ਹੀ ਨਹੀਂ ਹੈਗਾ।
ਰਿਸ਼ਤੇਦਾਰੀ ਦੇ ਵਿੱਚ ਜਾਏ ਆਏ ਆ ਤੇ ਹੁਣ ਵੱਜ ਗਏ ਨੇ ਸਾਢੇ ਪੰਜ। ਰਿਸ਼ਤੇਦਾਰੀ ਤੋਂ ਬਾਅਦ ਫਿਰ ਆਪਾਂ ਚਲੇ ਗਏ ਤੇ ਖੰਨਾ ਸ਼ਹਿਰ ਵਿੱਚ ਸ਼ਾਪਿੰਗ ਕਰਨ ਗਰਮੀ ਵਾਲੇ ਸੂਟਾਂ ਦੀ। ਦੇਖੋ ਜੀ, ਤਿੰਨ ਲਿਫਾਫੇ ਭਰ ਕੇ ਲਿਆਨੇ ਆ। ਹੁਣ ਤਾਂ ਟਾਈਮ ਨਹੀਂ ਹੈਗਾ ਤੁਹਾਨੂੰ ਸੂਟ ਦਿਖਾਉਣ ਦਾ। ਕੱਲ੍ਹ ਨੂੰ ਨਾ ਮਾਰਨਿੰਗ ਵੇਲੇ ਤੁਹਾਨੂੰ ਸੂਟ ਦਿਖਾਵਾਂਗੇ। ਤੇ ਆਪਾਂ ਗੂੜੇ ਗੂੜੇ ਰੰਗਾਂ ਦੇ ਨਾ ਸੋਹਣੇ ਸੋਹਣੇ ਸੂਟ ਲੈ ਕੇ ਆਏ ਆ। ਚਲੋ ਜੀ, ਹੁਣ ਕੁਛ ਖਾ ਪੀ ਲੈਂਦੇ, ਬਹੁਤ ਜ਼ਿਆਦਾ ਭੁੱਖ ਲੱਗੀ ਹੋਈ ਹੈ, ਨਾਲੇ ਥੱਕ ਗਏ ਆ। ਅੱਜ ਤਿੰਨ ਰਿਸ਼ਤੇਦਾਰੀਆਂ ਦੇ ਵਿੱਚ ਜਾ ਕੇ ਆਏ ਆ। ਫਿਰ ਅਸੀਂ ਮੱਥਾ ਟੇਕਣਾ ਸੀਗਾ, ਫਿਰ ਮੱਥਾ ਟੇਕ ਕੇ ਨਾ ਫੇਰ ਮੱਲੋ ਮੱਲੀ ਟਾਈਮ ਲੱਗ, ਗੱਲਾਂ ਬਾਤਾਂ ਕਰੀ ਗਏ। ਦੇਖੋ ਜੀ, ਹੁਣ ਆਏ ਆ, ਹੁਣ ਸਬਜ਼ੀ ਭਾਜੀ ਬਣਾਉਣੀ ਹਲੇ ਕੋਈ ਵੀ ਸਬਜ਼ੀ ਦਾ ਕੋਈ ਪਤਾ ਨਹੀਂ ਹੈਗਾ ਵੀ ਕੀ ਬਣਾਈਏ ਕੀ ਨਾ ਬਣਾਈਏ। ਤੇ ਜਿੱਥੇ ਵੀ ਜਾਂਦੇ ਆ ਨਾ, ਬੰਦਾ ਜਾ ਕੇ ਨਾ ਥੱਕ ਜਾਂਦਾ ਮੱਲੋ ਮੱਲੀ। ਤੇ ਪਹਿਲਾ ਘੁੱਟ ਚਾਹ ਦੀ ਪੀਂਦੇ ਆ ਤੇ ਨਾਲ ਇੱਕ ਅੱਧਾ ਬਿਸਕੁਟ ਖਾਂਦੇ ਆ। ਚਲੋ ਜੀ, ਹੁਣ ਆਪਾਂ ਵੀਡੀਓ the and ਹੁਣ ਇੱਥੇ ਹੀ ਕਰਦੇ ਆ। ਮਿਲਦੇ ਆ ਹੁਣ ਅਗਲੀ ਵੀਡੀਓ 'ਚ। ਮੇਰੇ ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਦੇਖੋ ਜੀ, ਜਿੰਨੇ ਮਰਜ਼ੀ ਪੈਸੇ ਲੈ ਜਾਓ ਬਾਜ਼ਾਰ ਦੇ ਵਿੱਚ, ਬਸ ਖਾਲੀ ਪਰਸ ਕਰਕੇ ਆਉਣਾ ਪੈਂਦਾ ਏ। ਦੇਖੋ, ਇੰਨੀ ਜ਼ਿਆਦਾ ਮਹਿੰਗਾਈ ਹੋਈ ਹੋਵੇ ਨਾ, ਤਿੰਨ ਲਿਫਾਫਿਆਂ ਦੇ ਵਿੱਚ ਕੱਪੜੇ ਆਏ ਆ, ਕੁਝ ਵੀ ਨਹੀਂ ਆਉਂਦਾ ਹੈਗਾ ਅੱਜ ਕੱਲ੍ਹ ਤਾਂ। ਇੰਨੀ ਜ਼ਿਆਦਾ ਮਹਿੰਗਾਈ ਹੈ ਨਾ, ਸਸਤੇ ਤੋਂ ਸਸਤਾ ਸੂਟ ਵੀ ਤੁਹਾਨੂੰ ਗਿਆਰਾਂ ਬਾਰਾਂ ਸੌ ਰੁਪਏ ਦੇ ਵਿੱਚ ਮਿਲਦਾ ਹੈ, ਗਰਮੀ ਵਾਲੇ ਜਿਹੜੇ ਕਾਟਨ ਦੇ ਸੂਟ ਆ ਨਾ।
ਥੋੜਾ ਜਿਹਾ ਰੱਖੂਗਾ ਇਹਨੂੰ। ਹਾਂ, ਖੁੱਲਾ।
ਕਿ ਰੱਬ ਨੇ ਸਾਡਾ ਆਹ ਨਹੀਂ ਕੀਤਾ, ਉਹ ਨਹੀਂ ਕੀਤਾ। ਧੰਨ ਸੀ ਬਾਜਾਂ ਵਾਲੇ ਚੋਜੀ ਪ੍ਰੀਤਮ, ਜਿਨ੍ਹਾਂ ਨੇ ਸਾਰਾ ਪ੍ਰਬੰਧ ਮੇਰੇ ਸਾਹਿਬ ਦਾ ਚਲੇ ਗਏ।
ਗੁਰਦੁਆਰਾ ਤਾਂ ਨਹੀਂ ਹੈਗਾ ਉਰੇ।
ਨਹੀਂ ਭਾਈ, ਆਉਣ ਵਾਲੀਆਂ ਪੀੜ੍ਹੀਆਂ ਨੂੰ ਬਹੁਤ ਸਾਰੀਆਂ ਸੂਝਵਾਨ ਸੰਗਤਾਂ ਸਾਡੇ ਤੋਂ ਇੱਕ ਜਵਾਨ ਬੈਠੇ ਨੇ, ਉਹਨਾਂ ਨੂੰ ਪਤਾ ਕਿ ਆਉਣ ਵਾਲਾ ਜਿਹੜਾ ਸਮਾਂ ਹੈ ਉਹ ਕਿਹੋ ਜਿਹਾ ਚੱਲ ਰਿਹਾ ਹੈ। ਅਸੀਂ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਗੁਰੂ ਵਾਲੇ ਬਣਾਈਏ। ਉਹ ਭਾਗਾਂ ਵਾਲੇ ਨੇ ਅੱਜ ਜਿਹੜੇ ਇਸ ਦਿਹਾੜੇ ਤੇ ਅੱਜ ਆਪਣੇ ਘਰਾਂ ਦੇ ਵਿੱਚ ਗੁਰਸਿੱਖੀ ਦੀ ਦਾਤ ਲੈ ਕੇ ਜਾਣਗੇ। ਸਾਧ ਸੰਗਤ ਜੀ, ਕਰਮਾਂ ਵਾਲੀਆਂ ਸੰਗਤਾਂ ਨੇ ਜਿਹੜੀਆਂ ਗੁਰੂ ਦਾ ਲੜ ਫੜਦੀਆਂ ਨੇ, ਗੁਰੂ ਵਾਲੇ ਬਣਦੇ ਨੇ। ਤਨ ਮਨ ਧਨ ਸਭ ਸੌਂਪ ਗੁਰ ਕੋ ਹੁਕਮ ਮੰਨੀਏ ਪਾਈਐ। ਜਿਹੜੇ ਗੁਰੂ ਦਾ ਹੁਕਮ ਮੰਨਦੇ ਨੇ, ਗੁਰੂ ਦੇ ਭੈ ਵਿੱਚ ਰਹਿੰਦੇ ਨੇ, ਗੁਰੂ ਦੇ ਸ਼ਬਦ ਵੱਲ ਧਿਆਨ ਦਿੰਦੇ ਨੇ। ਸਾਧ ਸੰਗਤ ਜੀ।
ਖੰਡੇ ਦੀ ਧਾਰ ਦੇ ਵਿੱਚੋਂ ਅੱਜ ਮੈਂ ਹਥਿਆਰ ਦੇ ਵਿੱਚੋਂ, ਸਾਜੂਗਾ ਪੰਥ ਪਿਆਰਾ ਸਾਰੇ ਸੰਸਾਰ ਦੇ ਵਿੱਚੋਂ, ਸਾਜੂਗਾ ਪੰਥ ਪਿਆਰਾ ਸਾਰੇ ਸੰਸਾਰ ਦੇ ਵਿੱਚੋਂ। ਵੱਖਰਾ ਹੀ ਧਰਮ ਚਲਾਉਣਾ ਮੈਂ ਖੰਡੇ ਦੀ ਧਾਰ, ਐਸਾ ਪੰਥ ਖਾਲਸਾ ਸਜਾਉਣਾ ਮੈਂ ਖੰਡੇ ਦੀ ਧਾਰ, ਐਸਾ ਪੰਥ ਖਾਲਸਾ ਸਜਾਉਣਾ ਮੈਂ ਖੰਡੇ ਦੀ ਧਾਰ।
ਉਹ ਵੀ ਬਣਾ ਲਾ। ਬਸ ਬੰਦ ਕਰ ਦੇ, ਬੰਦ ਕਰ ਦੇ।
ਬਸ।
ਪਾਣੀ ਖਾ ਲਈਏ। ਉੱਥੇ ਹੀ ਮਾਰ ਦੇ ਬਸ ਸਾਰੇ।
ਬਸ।
ਚਲੋ ਬਸ। ਹੋਰ ਬਸ ਤੂੰ ਵੀ ਸਾਰਾ ਬੰਦ ਕਰ ਦੇ, ਫੋਨ ਫਿੱਟ ਕਰ।
ਦੇਖੀ ਕਿੰਨੀਆਂ ਸੋਹਣੀਆਂ ਸੋਹਣੀਆਂ ਮੱਛੀਆਂ ਨੇ।
ਇਹ ਮੱਛੀ।
ਰਾਣਾ ਸਾਹਿਬ ਸਰੋਵਰ।